ਇਹ ਕਿਥੇ ਕੀਤਾ ਗਿਆ ਤਾਂ ਕਿਸ ਵਿਅਕਤੀ ਤੇ ਜਿਹੜਾ ਹੋਇਆ ਇਹ ਜਿਹੜਾ ਆ ਪਿੱਛੇ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਕੁਰ ਸਿਮਰਨ ਏਲੀਅਸ ਜਤਨ ਕਾਲੀ ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਫੋਰਮੇਸ਼ਨ ਮਿਲਦੇ ਪਤਾ ਲੱਗਿਆ ਵੀ ਉਹ ਇਧਰ ਆਰਐਫਕੇ ਰੋਡ ਦੇ ਅੱਗੇ ਸੋਢੀ ਵਾਲੇ ਦੇ ਕੋਲੇ ਇਧਰਲੇ ਪਾਸੇ ਉਹ ਕਮਫਰ ਹੋ ਗਿਆ ਤੇ ਇਨਫੋਰਮੇਸ਼ਨ ਬੇਸ ਨਾਕਾ ਬਣੀਆਂ ਕੀਤੀਆਂ ਗਈਆਂ ਇੱਕ ਨਾਕੇ ਤੇ ਸਾਡੇ ਡੀਐਸਪੀ ਸਿਟੀ ਡੀਐਸਪੀ ਡੀ ਸੀਏ ਇਨਚਾਰਜ ਤੇ ਐਸਐਚਓ ਸਿਟੀ ਨਾਲ ਉਥੇ ਸੀਗੇ ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਉੱਤਰ ਚਾਹਿਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਉਸਨੇ ਥੁੱਕ ਜਾਣ ਦੀ ਕੋਸ਼ਿਸ਼ ਕੀਤੀ ਗੱਡੀਆਂ ਨੇ ਫਾਲੋ ਕੀਤਾ ਤੇ ਉਸਨੇ ਕੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਜੀ ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ ਮਤਲਬ ਬਚਤ ਰਹੀ ਕਿ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਰੂਸ ਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਜਿਉ ਉਸ ਨੂੰ ਮਾਰਨਿੰਗ ਦਿੱਤੇ ਹੋਏ ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਤੇ ਸਿਵਲ ਹਸਪਤਲ ਦਾਖਲ ਕਰਾਇਆ ਸਰ ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ ਕਿ ਉਹ ਹੀ ਵੀ ਆਪਣੇ ਜੋ ਵਰਤਿਆ ਗਿਆ ਇਹਦੀ ਚੈੱਕ ਕਰਾਂਗੇ ਇਹਦੀ ਚੈੱਕ ਕਰਾਂਗੇ ਉਹ ਬੱਤੀਪੁਰ ਦਾ ਇੱਕ ਪਿਸਤਲ ਹੈ ਜਿਸ ਦੇ ਨਾਲ ਫਾਇਰ ਕੀਤੇ ਹੋ ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਉਹੀ ਵੈਪਨਾ ਜਿਸ ਜਿਹੜਾ ਮਰਡਰ ਵੈਪਨਾ ਕਦੀ ਬਾਅਦ ਦੀ ਤਫਤੀਸ਼ ਦਾ ਰਸ ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ ਦੋ ਪਹਿਲਾਂ ਕਿਤੇ ਸੀ ਜੀ ਕਨਵ ਤੇ ਹਰਸ਼ ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ ਇਹਨੂੰ ਗ੍ਰਿਫਤਾਰ ਕੀਤਾ ਇਹ ਫਰੋ ਫਰੋਟ ਦੇ ਘਰ ਨੂੰ ਵਾਲਾ ਜ ਆਸ-ਪਾਸ ਦਾ ਹਾਂਜੀ ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜਮ ਬਦਨੀ ਜੈਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਣੀ ਬਸਤੀ ਕੀ ਰਹਿੰਦਾ ਸੀ ਕਾਫੀ ਸਮੇਂ